ਸ਼ੰਟੂ, ਅੱਜ ਤੋਂ ਬਾਅਦ ਘਰ ਦਾ ਕਿਰਾਇਆ ਆਪਾਂ ਅੱਧਾ ਅੱਧਾ ਦਿਆ ਕਰਾਂਗੇ, ਕਿਉਂਕਿ ਮੈਂ ਇਕੱਲਾ ਭਰ ਨਹੀਂ ਸਕਦਾ।
ਕੀ ਹੋਇਆ ਭਾਈ ਸਾਹਿਬ? ਸਭ ਠੀਕ ਤਾਂ ਹੈ?
ਘਰ ਦਾ ਕਿਰਾਇਆ ਵੀ ਮੈਂ ਦੇਵਾਂ ਤੇ ਰਾਸ਼ਨ ਦੇ ਪੈਸੇ ਵੀ ਮੈਂ ਦੇਵਾਂ, ਕੀ ਤੂੰ ਮੁਫਤ ਦੇ ਬੈਠਾ ਖਾਵੇਂਗਾ ਕਿ?
ਭਾਈ ਸਾਹਿਬ, ਹੁਣ ਤੱਕ ਤਾਂ ਠੀਕ ਠਾਕ ਚੱਲਦਾ ਸੀ, ਅਚਾਨਕ ਤੈਨੂੰ ਕੀ ਹੋ ਗਿਆ?
ਹਜੇ ਤੱਕ ਤਾਂ ਨਾਰਮਲ ਠੀਕ ਇਸ ਕਰਕੇ ਚੱਲਦਾ ਸੀ ਕਿਉਂਕਿ ਮੈਂ ਚੁੱਪ ਸੀ। ਮੇਰੇ ਵੱਸ 'ਚ ਨਹੀਂ ਹੈ। ਤੂੰ ਵੀ ਤਾਂ ਕੋਈ ਕਮਾਈ ਕਰਦਾ ਹੈ, ਤੇਰੀ ਵੀ ਤਾਂ ਕੋਈ ਜ਼ਿੰਮੇਵਾਰੀ ਬਣਦੀ ਹੈ।
ਠੀਕ ਆ ਭਾਈ ਸਾਹਿਬ, ਜਿਵੇਂ ਤੂੰ ਕਹੇ।
ਪਰ ਇਹ ਅਚਾਨਕ ਕਿਵੇਂ ਹੋ ਗਿਆ?
ਤਾਂ ਹੀ ਤਾਂ ਮੈਂ ਸਮਝ ਨਹੀਂ ਰਿਹਾ।
ਤੇਰੀ ਤਨਖਾਹ ਕਿੰਨੀ ਆ?
ਮੇਰੀ 16,000।
ਤੇ ਤੇਰੀ ਭਾਈ ਦੀ?
1,20,000।
ਪਰ ਇੱਕ ਗੱਲ ਜ਼ਰੂਰ ਆ, ਉਹ ਪੈਸੇ ਬਹੁਤ ਕਮਾਉਂਦਾ, ਤਾਈਓ ਤਾਂ ਉਹਨੂੰ ਕੋਈ ਫਰਕ ਨਹੀਂ ਪੈਂਦਾ ਘਰ ਦਾ ਖਰਚਾ ਦੇਣ ਵਾਸਤੇ।
ਯਾਰ, ਇਹ ਤਾਂ ਮੈਂ ਕਦੇ ਹਿਸਾਬ ਲਾਏ ਨਹੀਂ। ਉਹ ਮੇਰਾ ਵੱਡਾ ਭਰਾ ਹੈ ਤੇ ਬਚਪਨ ਤੋਂ ਲੈ ਕੇ ਅੱਜ ਤੱਕ ਉਸਨੇ ਮੈਨੂੰ ਬਹੁਤ ਪਿਆਰ ਕੀਤਾ ਤੇ ਸੰਭਾਲਿਆ। ਮੈਨੂੰ ਕਦੇ ਕੋਈ ਪਰੇਸ਼ਾਨੀ ਨਹੀਂ ਆਈ।
ਇਹੀ ਗੱਲ ਹੁੰਦੀ ਹੈ ਬਚਪਨ ਵਿੱਚ, ਪਹਿਲਾਂ ਭਾਈ ਪਿੱਛੇ ਭਾਈ ਲੜਦਾ, ਫਿਰ ਬਾਅਦ ਚ ਭਾਈ ਨਾਲ ਭਾਈ ਲੜਦਾ।
ਠੀਕ ਆ ਬਾਈ, ਮੈਂ ਤਾਂ ਘਰੇ ਚੱਲਦਾ। ਭਾਈ ਸਾਹਿਬ, ਘਰ ਦੇ ਕਿਰਾਏ ਦਾ ਕਿੰਨਾ ਖਰਚਾ ਦੇਣਾ ਪਵੇਗਾ?
ਮੈਨੂੰ ਲੱਗਦਾ ਹੈ ਬਿਜਲੀ ਦਾ ਬਿੱਲ ਵਿੱਚ ਪਾ ਕੇ 31,000 ਰੁਪਏ ਖਰਚ ਆਉਂਦਾ ਹੈ। ਚੱਲ ਤੂੰ 11,000 ਰੁਪਏ ਦੇ ਦੇ।
ਤੇ ਖਾਣ ਪੀਣ ਦੇ ਸਮਾਨ ਦਾ?
ਰਾਸ਼ਨ ਦਾ ਮੇਰੇ ਅੰਦਾਜ਼ੇ ਨਾਲ 8-9,000 ਰੁਪਏ ਖਰਚ ਆਉਂਦਾ ਹੈ। ਚੱਲ ਤੂੰ 3,000 ਦੇ ਦੀਂ ਬਸ।
11 ਤੇ 3 14, 16,000 ਮੇਰੀ ਤਨਖਾਹ ਹੈ ਤੇ 14,000 ਮੈਂ ਇੱਥੇ ਦੇ ਦਿੱਤੇ, ਮੇਰੇ ਕੋਲ ਕੀ ਬਚੂ?
ਉਹ ਤਾਂ ਹੁਣ ਛੋਟੇ ਤੂੰ ਦੇਖ।
ਮੈਨੂੰ ਲੱਗਦਾ ਤੇਰਾ ਵੱਡਾ ਭਾਈ ਤੇਰੇ ਵਾਸਤੇ ਜਲਾਦ ਬਣ ਗਿਆ।
ਗੱਲ ਤਾਂ ਸਹੀ ਹੈ ਯਾਰ ਤੇਰੀ।
ਹੁਣ ਤੂੰ ਕੱਲਾ ਕੀ ਕੀ ਕਰ ਲੂੰਗਾ?
ਹੁਣ ਇੱਕ ਹੀ ਰਸਤਾ ਬਚਿਆ ਬਸ।
ਕੀ?
ਮੈਨੂੰ ਤਿਆਰੀ ਕਰਨੀ ਪਊਗੀ ਗਵਰਨਮੈਂਟ ਜੌਬ ਦੀ।
ਤਿਆਰੀ ਕਰੇਂਗਾ? ਕਦੋਂ?
ਦਫ਼ਤਰ ਤੋਂ ਬਾਅਦ।
ਚੱਲ ਦੇਖ ਲੈ ਜੇ ਤੇਰਾ ਸੈੱਟ ਬੰਦਾ ਤਾਂ।
ਤੂੰ ਜਿਹੜਾ ਕਰਦਾ ਹੈ, ਉਹ ਠੀਕ ਤਾਂ ਹੈ। ਹੋਰ ਕੋਈ ਆਪਸ਼ਨ ਨਹੀਂ ਮੇਰੇ ਕੋਲ ਜੀ। ਅੱਜ ਤੋਂ ਪਹਿਲਾਂ ਤੁਸੀਂ ਉਹਨੂੰ ਕਦੇ ਕੋਈ ਜ਼ਿੰਮੇਵਾਰੀ ਦਿੱਤੀ ਹੀ ਨਹੀਂ। ਅੱਜ ਤੁਸੀਂ ਉਹ 'ਤੇ ਬਹੁਤ ਵੱਡਾ ਬੋਝ ਪਾ ਦਿੱਤਾ। ਮੈਨੂੰ ਤਾਂ ਡਰ ਲੱਗਦਾ ਭਾਈ ਸਾਹਿਬ। ਦੇਖੋ ਜੀ, ਇਹੀ ਤਾਂ ਪ੍ਰੋਬਲਮ ਹੈ। ਅਸੀਂ ਉਹਨੂੰ ਆਪਦੇ ਪੈਰਾਂ 'ਤੇ ਖੜ੍ਹੇ ਹੋਣ ਵਾਸਤੇ ਕਦੇ ਟਾਈਮ ਹੀ ਨਹੀਂ ਦਿੱਤਾ। ਉਹਨੂੰ ਪਤਾ ਹੀ ਨਹੀਂ ਜੀ ਵੀ ਜ਼ਿੰਦਗੀ ਦੀ ਸਟਰਗਲ ਕੀ ਹੁੰਦੀ ਹੈ। ਇੱਕ ਨੌਕਰੀ ਕਰ ਰਿਹਾ ਉਹ ਆਪਦੇ ਟਾਈਮ ਟਪਾਉਣ ਵਾਸਤੇ। ਮੈਨੂੰ ਲੱਗਦਾ ਮੈਂ ਜੋ ਕਰ ਰਿਹਾ ਠੀਕ ਕਰ ਰਿਹਾ। ਚੱਲ ਜਿਵੇਂ ਤੈਨੂੰ ਠੀਕ ਲੱਗੇ। ਕੌਫੀ ਪੀ, ਠੰਡੀ ਹੋ ਰਹੀ ਹੈ। ਮਿੱਠਾ ਘੱਟ ਹੈ ਜੀ।
ਹਾਂਜੀ, ਮਿਹਨਤ ਤਾਂ ਕਰ ਰਿਹਾ ਹੈ, ਬਾਕੀ ਦੇਖੋ ਕੀ ਰੰਗ ਦਿਖਾਉਂਦਾ ਹੈ। ਤੁਹਾਡੇ ਦੋਹਾਂ ਦੀ ਮਿਹਨਤ ਜ਼ਰੂਰ ਰੰਗ ਲਿਆਊਗੀ ਬੇਟਾ, ਮੇਰਾ ਆਸ਼ੀਰਵਾਦ ਤੁਹਾਡੇ ਨਾਲ ਹੈ, ਤੁਸੀਂ ਬਹੁਤ ਤਰੱਕੀ ਕਰੋਗੇ।
ਵੱਡੇ ਬਾਈ, ਮੇਰਾ ਗਵਰਨਮੈਂਟ ਜੌਬ ਦਾ ਐਗਜ਼ਾਮ ਕਲੀਅਰ ਹੋ ਗਿਆ ਤੇ ਅਗਲੇ ਮਹੀਨੇ ਮੇਰੀ ਜੁਆਇਨਿੰਗ ਹੈ।
ਕੀ ਗੱਲ ਕਰ ਰਿਹਾ ਤੂੰ? ਸਿਰਫ 3 ਮਹੀਨੇ ਪੜ੍ਹ ਕੇ ਹੀ ਐਗਜ਼ਾਮ ਕਲੀਅਰ ਕਰ ਦਿੱਤਾ?
ਹਾਂ ਵੀਰ ਜੀ, ਪਰ ਮੈਨੂੰ ਇੰਟਰਵਿਊ ਵਾਸਤੇ ਨਵੇਂ ਕੱਪੜੇ ਚਾਹੀਦੇ ਨੇ। ਮੈਨੂੰ ਕੁਝ ਕੁ ਪੈਸੇ ਉਧਾਰ ਦੇ ਦਿਓ, ਮੈਂ ਨੌਕਰੀ ਲੱਗਣ ਸਾਰ ਹੀ ਤੁਹਾਡੇ ਪੈਸੇ ਵਾਪਸ ਕਰ ਦਿਆਂਗਾ।
ਉਹ ਕਿਹੋ ਜਿਹੀ ਗਿਰੀ ਗੱਲ ਕਰਦਾ ਭਾਈ? ਕੋਈ ਭਾਈ ਤੋਂ ਭਾਈ ਉਧਾਰ ਮੰਗਦਾ ਹੁੰਦਾ ਹੈ ਕਿ ਪੈਸੇ? ਤੂੰ ਜਿਹੜੇ 14,000 ਰੁਪਏ ਮੈਨੂੰ ਦਿੰਦਾ ਸੀ ਨਾ, ਉਹ ਮੈਂ ਤੇਰੇ ਜਮ੍ਹਾਂ ਕਰ ਦਿੱਤੇ ਨੇ। ਮੇਰੇ ਕੋਲ ਤੇਰੇ 42,000 ਰੁਪਏ ਪਏ ਨੇ ਜਿਹੜੇ ਤੂੰ ਮੈਨੂੰ ਦਿੰਦਾ ਸੀ, ਉਹ ਹੁਣੇ ਹੀ ਤੇਰੇ ਅਕਾਊਂਟ ਵਿੱਚ ਆ ਜਾਣਗੇ। ਉਹ ਭਾਈ ਸਾਹਿਬ, ਉਹ ਸਾਰਾ ਮੇਰਾ ਨਾਟਕ ਸੀ ਤਾਂ ਕਿ ਜ਼ਿੰਦਗੀ ਵਿੱਚ ਤੂੰ ਕੁਝ ਬਣ ਸਕੇ, ਤੇ ਦੇਖ ਬਣ ਵੀ ਗਿਆ ਸਰਕਾਰੀ ਅਫਸਰ। ਹਾਂ, ਜੇ ਤੈਨੂੰ ਮੇਰੀ ਗੱਲ ਦਾ ਬੁਰਾ ਲੱਗਿਆ ਤਾਂ ਮੈਨੂੰ ਮਾਫ ਕਰੀਂ।
ਵੀਰ ਜੀ, ਕਿਹੋ ਜਿਹੀ ਗੱਲ ਕਰਦੇ ਹੋ? ਤੁਸੀਂ ਜੋ ਵੀ ਕੀਤਾ ਸਹੀ ਕੀਤਾ। ਕੈਰੀਅਰ ਤੇ ਪੈਸੇ ਦੀ ਅਹਿਮੀਅਤ ਤੁਸੀਂ ਅੱਜ ਮੈਨੂੰ ਸਿਖਾ ਦਿੱਤੀ। ਮੇਰੀ ਅੱਖਾਂ ਖੋਲ੍ਹਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ।
ਕੋਈ ਨਹੀਂ, ਕੋਈ ਨਹੀਂ, ਚੱਲ ਆਪਣੇ ਮਾਂ ਪਿਓ ਨੂੰ ਫੋਨ ਕਰ, ਚੱਲ ਚੱਲ ਫੋਨ ਕਰ।